ਪੰਜਾਬ ਵਿੱਚ BJP ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਸ ਵਕਤ ਪੂਰਾ ਪੇਚਾ ਪਿਆ ਹੋਇਆ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ BJP ਵੱਲੋਂ ਪਿੰਡਾਂ ਵਿੱਚ ਲਗਾਏ ਜਾ ਰਹੇ ਕੈਂਪਾਂ ਦੇ ਉੱਤੇ ਹੱਲਾ ਬੋਲ ਰਹੀ ਹੈ ਤੇ ਉਹਨਾਂ ਕੈਂਪਾਂ ਨੂੰ ਖਦੇੜ ਰਹੀ ਹੈ ਤੇ BJP ਆਗੂ ਜਿਹੜਾ ਉੱਥੇ ਮਿਲਦਾ ਉਹਨੂੰ ਫੜ ਕੇ ਥਾਣੇ ਜਾਂ ਡੀਐਸਪੀ ਦਫ਼ਤਰ ਲਿਜਾਇਆ ਜਾ ਰਿਹਾ ਹੈ। ਜਾਣਕਾਰੀ ਲਈ ਦੱਸ ਦਈਏ ਕਿ BJP ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਅੰਦਰ ਕੈਂਪ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੀਆਂ ਪ੍ਰਧਾਨ ਮੰਤਰੀ ਦੇ ਨਾਮ ਅਧੀਨ ਜੋ ਯੋਜਨਾਵਾਂ ਹੈ ਜਾਂ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਹੈ, ਉਹਨਾਂ ਤੇ ਲੋਕਾਂ ਦੇ ਫਾਰਮ ਭਰੇ ਜਾ ਰਹੇ ਆ, ਲੋਕਾਂ ਦੀਆਂ ਜਿਹੜੀਆਂ ਸਕੀਮਾਂ ਅਪਲਾਈ ਕੀਤੀਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਮੁੱਖ ਸਕੀਮ ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਜਾਂ ਜਿੰਨੀਆਂ ਵੀ ਯੋਜਨਾਵਾਂ ਕੇਂਦਰ ਸਰਕਾਰ ਦੀਆਂ ਚੱਲ ਰਹੀਆਂ, ਉਹਨਾਂ ਦੇ ਫਾਰਮ ਜਿਹੜੇ ਆ ਉਹ ਪਿੰਡਾਂ 'ਚ ਕੈਂਪ ਲਗਾ ਕੇ ਭਰੇ ਜਾ ਰਹੇ ਆ। ਪਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਸਾਰੇ ਡੀਸੀਆਂ ਨੂੰ ਇਹ ਆਰਡਰ ਕਰ ਦਿੱਤਾ ਹੈ ਵੀਹ ਅੱਠ ਵੀਹ ਅੱਠ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਕੱਲ੍ਹ ਇਹ ਆਰਡਰ ਕੱਢਿਆ ਕਿ ਜਿੱਥੇ ਜਿੱਥੇ ਵੀ, ਮਤਲਬ ਉਹਨਾਂ ਨੇ ਸਿੱਧੇ ਰੂਪ 'ਚ ਇਹ ਨਹੀਂ ਲਿਖਿਆ ਕਿ BJP, ਉਹਨਾਂ ਨੇ ਕਿਹਾ ਕਿ Digital Personal Data Protection Act ਦੋ ਹਜ਼ਾਰ ਤੇਈ ਦੀ ਪਾਲਣਾ ਕੀਤੀ ਜਾਵੇ। ਮਤਲਬ ਉਹਨਾਂ ਨੇ ਕਿਹਾ ਕਿ ਸਾਡੇ ਧਿਆਨ ਤੁਹਾਡੇ ਧਿਆਨ ਵਿੱਚ ਉਪਰੋਕਤ ਵਿਸ਼ੇ ਨੂੰ ਲਿਆਂਦਾ ਹੈ ਤੇ ਤੁਹਾਨੂੰ ਇਹ ਜਾਣਕਾਰੀ ਦੇਣ ਲਈ ਲਿਖ ਰਿਹਾ ਹਾਂ ਕਿ ਸਰਕਾਰ ਨੂੰ ਕੁਝ ਪ੍ਰਾਈਵੇਟ ਆਪਰੇਟਰਾਂ ਵੱਲੋਂ ਸਰਕਾਰੀ ਯੋਜਨਾਵਾਂ ਦੇ ਲਾਭ ਦੇਣ ਦਾ ਨਾਂ ਤੇ ਨਾਗਰਿਕਾਂ ਦਾ ਨਿੱਜੀ ਡਾਟਾ ਇਕੱਠਾ ਕਰਨ ਦੀਆਂ ਸ਼ਿਕਾਇਤਾਂ ਮਿਲੀਆਂ ਹਨ। ਤੁਹਾਨੂੰ ਪਤਾ ਹੈ ਕਿ Digital Personal Data Protection Act ਦੋ ਹਜ਼ਾਰ ਤੇਈ ਅਧੀਨ ਐਸੀ ਗਤੀਵਿਧੀਆਂ ਸਜ਼ਾਯੋਗ ਅਪਰਾਧ ਹਨ। ਇਸ ਲਈ ਤੁਹਾਨੂੰ ਇਹ ਜਾਂਚਣ ਅਤੇ ਯਕੀਨੀ ਬਣਾਉਣ ਲਈ ਕਿਹਾ ਜਾਂਦਾ ਹੈ ਕਾਨੂੰਨ ਦੇ ਪ੍ਰਬੰਧਾਂ ਦੀ ਪਾਲਣਾ ਪੂਰੀ ਤਰ੍ਹਾਂ ਕੀਤੀ ਜਾਵੇ। ਨਿੱਜੀ ਜਾਣਕਾਰੀ ਬਿਨਾਂ ਅਧਿਕਾਰ ਪ੍ਰਾਪਤ ਵਿਅਕਤੀਆਂ ਜਾਂ ਏਜੰਸੀ ਨਾਲ ਸਾਂਝੀ ਨਾ ਕਰਨ, ਚੌਕਸ ਰਹਿਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਸੂਚਨਾ ਤੁਰੰਤ ਅਧਿਕਾਰੀਆਂ ਨੂੰ ਦੇਣ। ਤਾਂ ਹੁਣ ਪੰਜਾਬ ਵਿੱਚ ਕੀ ਮਾਮਲਾ ਹੈ ਕਿ BJP ਵੱਲੋਂ ਕੈਂਪ ਲਗਾਏ ਜਾ ਰਹੇ ਆ ਕਿ ਕੇਂਦਰ ਦੀਆਂ ਸਕੀਮਾਂ ਅਸੀਂ ਲੋਕਾਂ ਤੱਕ ਪਹੁੰਚਾਉਣੀਆਂ, ਜਿਨ੍ਹਾਂ ਦੇ ਵਿੱਚ ਕਹਿਣਾ ਹੋਵੇ ਕਿ ਦੋ ਹਜ਼ਾਰ ਰੁਪਏ ਜੋ ਕਿਸਾਨਾਂ ਨੂੰ ਮਿਲਦਾ, ਆਯੁਸ਼ਮਾਨ ਕਾਰਡ ਜਾਂ ਕੇਂਦਰ ਦੀਆਂ ਵੱਖਰੀਆਂ ਵੱਖਰੀਆਂ ਸਕੀਮਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਣੀਆਂ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿੱਥੇ ਵੀ ਉਹ ਸਕੀਮਾਂ ਦਾ ਕੈਂਪ ਲਗਾਇਆ ਜਾ ਰਿਹਾ, ਉੱਥੇ ਪੁਲਿਸ ਭੇਜ ਕੇ ਉਸ ਨੂੰ ਖਦੇੜਿਆ ਜਾ ਰਿਹਾ। ਤਾਂ ਪੂਰਾ ਪੇਚ ਫਸਿਆ ਹੋਇਆ, ਜਿਹਨੂੰ ਲੈ ਕੇ BJP ਦੇ ਐਕਟਿੰਗ ਪ੍ਰੈਜ਼ੀਡੈਂਟ ਜਿਹੜੇ ਅਸ਼ਵਨੀ ਸ਼ਰਮਾ ਨੇ ਉਹ ਵੀ ਤੇ ਉਹਨਾਂ ਦੇ ਨਾਲ ਸਾਥੀ ਜਿਹੜੇ ਅੱਜ ਰਾਜਪਾਲ ਪੰਜਾਬ ਰਾਜਪਾਲ ਨੂੰ ਵੀ ਮਿਲੇ ਆ। ਦੂਜੇ ਪਾਸੇ ਜਿਹੜੇ ਸੁਨੀਲ ਜਾਖੜ ਨੇ ਜੋ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ ਕਿ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਤੇ ਕਾਰਵਾਈ ਕਰਨ ਦੀ ਬਜਾਏ ਭਾਜਪਾ ਦੇ ਵਰਕਰਾਂ ਤੇ ਲੀਡਰਾਂ ਤੇ ਕਾਰਵਾਈ ਕਰ ਰਹੀ ਹੈ, ਘਬਰਾਈ ਹੋਈ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕੀ ਭਗਵੰਤ ਸਿੰਘ ਮਾਨ ਇਹ ਖੁਦ ਕਰ ਰਹੇ ਨੇ ਜਾਂ ਦਿੱਲੀ ਵਾਲੇ ਕਰਵਾ ਰਹੇ ਨੇ। ਤਾਂ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਪੂਰਾ ਫਸਮਾ ਹੋਇਆ ਹੈ। ਜਲੰਧਰ ਗ੍ਰਿਫਤਾਰੀ ਪਈ ਹੈ, ਗਿੱਦੜਬਾਹਾ 'ਚ ਗ੍ਰਿਫਤਾਰੀ ਪਈ ਹੈ, ਮਲੂਕਾ ਪਿੰਡ ਜਿਹੜੇ ਹੈ ਬਠਿੰਡਾ ਰਾਮਪੁਰਾ ਦੇ ਹਲਕਿਆਂ ਦੇ ਵਿੱਚ ਵੀ ਜਿਹੜੀ ਹੈ ਪਰਮਪਾਲ ਕੌਰ ਮਲੂਕਾ ਜਿਹੜੇ ਉਹਨਾਂ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਲੁਧਿਆਣਾ ਵੱਖ-ਵੱਖ ਜਗ੍ਹਾ ਦੇ ਉੱਤੇ ਸਾਰਾ ਮਾਮਲਾ ਚੱਲ ਰਿਹਾ। ਤੇ ਡੀਸੀ ਨੂੰ ਇਸ ਸੰਬੰਧਿਤ ਇਹ ਨਹੀਂ ਕਿ ਉਹਨਾਂ ਦਾ BJP ਦਾ ਨਾਮ ਲੈ ਕੇ, ਬਸ ਇਹ ਕਿਹਾ ਗਿਆ ਕਿ ਜਿੱਥੇ ਵੀ ਇਹ ਚੀਜ਼ ਚੱਲ ਰਹੀ ਹੈ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਪੂਰਾ ਫਸਵਾਂ ਮਾਹੌਲ ਬਣਿਆ ਹੋਇਆ। BJP ਇਹ ਤਰਕ ਦੇ ਰਹੀ ਹੈ ਕਿ ਅਸੀਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ, ਗਰੀਬਾਂ ਦੇ ਭਲਾਈ ਵਾਲੀਆਂ ਸਕੀਮਾਂ ਲੈ ਕੇ ਜਾ ਰਹੇ ਹਾਂ ਤੇ ਆਮ ਆਦਮੀ ਪਾਰਟੀ ਇਹਨਾਂ ਸਕੀਮਾਂ ਨੂੰ ਲਾਗੂ ਕਰਨ ਦੇ ਵਿੱਚ ਫੇਲ ਹੋਈ ਹੈ, ਇਸ ਕਰਕੇ ਅਸੀਂ ਇੱਥੇ ਪਹੁੰਚ ਰਹੇ ਹਾਂ। ਤੇ ਦੂਜੇ ਪਾਸੇ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਤੁਸੀਂ ਤੁਹਾਡੇ ਕੋਲੇ ਮਨਜ਼ੂਰੀ ਨਹੀਂ, ਪੁਲਿਸ ਪਹੁੰਚ ਜਾਂਦੀ ਹੈ ਕਿ ਤੁਹਾਡੇ ਕੋਲੇ ਮਨਜ਼ੂਰੀ ਨਹੀਂ, ਤਾਂ ਅਸੀਂ ਯੋਗ ਨਹੀਂ ਇਹ ਕਰਨ ਦੇ। ਤਾਂ ਇਸ ਤਰੀਕੇ ਦੇ ਨਾਲ ਹੁਣ ਪੂਰੇ ਪੰਜਾਬ ਦੇ ਵਿੱਚ ਇਹ ਪੇਚ ਫਸਿਆ ਹੋਇਆ ਹੈ। ਬੀਜੇਪੀ ਕਹਿ ਰਹੀ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਘਬਰਾਹਟ ਹੈ, ਆਮ ਆਦਮੀ ਪਾਰਟੀ ਡਰ ਰਹੀ ਹੈ ਕਿ ਬੀਜੇਪੀ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ। ਸੋ ਇਹ ਸਾਰਿਆਂ ਦੇ ਵਿੱਚ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਪੂਰਾ ਗਰਮਾਇਆ ਹੋਇਆ। ਦੋ ਸਿਆਸੀ ਪਾਰਟੀਆਂ, ਇੱਕ ਸੱਤਾਧਾਰੀ ਹੈ, ਇੱਕ ਕੇਂਦਰ ਦੇ ਵਿੱਚ ਸੱਤਾ 'ਚ ਬੈਠੀ ਹੈ, ਪਰ ਪੰਜਾਬ ਦੇ ਵਿੱਚ ਸੱਤਾ ਨਾ ਹੋਣ ਕਰਕੇ ਉਹਨਾਂ ਦੇ ਕੈਂਪ ਖਦੇੜੇ ਜਾ ਰਹੇ ਹੈ ਤੇ ਅਫਸਰ ਇਸ ਦੇ ਵਿੱਚ ਫਸ ਗਏ ਹੈ। ਅਫਸਰਾਂ ਨਾਲ ਉਹ ਹੋਈ ਹੈ ਕਿ ਮੌਤ ਨੇੜੇ ਜਾਂ ਘਸੁੰਨ। ਹੁਣ ਘਸੁੰਨ ਤੋਂ ਡਰਦੇ ਆ ਕੈਂਪ ਤਾਂ ਚੁਕਾ ਰਹੇ ਆ, ਪਰ ਡਰ ਮੌਤ ਦਾ ਵੀ ਅਫਸਰਾਂ ਨੂੰ ਕਿ ਇਹ ਨਾ ਹੋਵੇ ਕਿ ਇਹਨਾਂ ਦੇ ਪਿੱਛੇ ਲੱਗ ਕੇ ਕੈਂਪ ਚੁਕਾ ਦਈਏ ਤੇ ਉੱਪਰੋਂ ਕੇਂਦਰ 'ਚ ਬੈਠੀ ਬੀਜੇਪੀ ਸਾਡੇ ਤੇ ਕੋਈ ਹੋਰ ਹੀ ਕੰਮ ਕਰ ਜਾਵੇ। ਕਿਹੜੇ ਆਈਏਐਸ ਆਈਪੀਐਸ ਅਫਸਰ ਹੈ, ਉਹਨਾਂ ਦੇ ਮਨ ਦੇ ਵਿੱਚ ਡਰ ਵੀ ਬੜਾ ਬਣਿਆ ਹੋਇਆ। ਪਰ ਉਹ ਕਹਿੰਦੇ ਆ ਕਿ ਮੌਤ ਤੇ ਘਸੁੰਨ ਚੋਂ ਜੇ ਕਿਤੇ ਚੁਣਨਾ ਪਵੇ ਤਾਂ ਬੰਦਾ ਕਿਹੜਾ ਘਸੁੰਨ ਹੀ ਚੁਣਦਾ ਕਿ ਉਹ ਸਿੱਧਾ ਨੱਕ ਤੇ ਵੱਜੂਗਾ, ਮੌਤ ਜਦੋਂ ਆਊਗੀ ਦੇਖੀ ਜਾਊਗੀ। ਤਾਂ ਹੁਣ ਅਫਸਰਾਂ ਦੀ ਸਥਿਤੀ ਤਾਂ ਬਣੀ ਹੋਈ ਆ ਉਹ, ਪਰ ਆਮ ਆਦਮੀ ਪਾਰਟੀ ਦੀ ਸਥਿਤੀ ਤੇ ਬੀਜੇਪੀ ਦੀ ਪੂਰੇ ਫਸਵੇਂ ਮੈਚ ਚੱਲ ਰਹੇ ਆ। ਆਮ ਆਦਮੀ ਪਾਰਟੀ ਨੂੰ ਇਹ ਹੈ ਕਿ ਬੀਜੇਪੀ ਡਾਟਾ ਕਲੈਕਟ ਕਰ ਰਹੀ ਹੈ ਤੇ ਆਉਣ ਵਾਲੀਆਂ ਚੋਣਾਂ ਵਿੱਚ ਜਿਹੜੀਆਂ ਉਹ ਪ੍ਰਭਾਵਿਤ ਹੋਣਗੀਆਂ, ਇਸ ਚੀਜ਼ ਨਾਲ ਸਾਡਾ ਨੁਕਸਾਨ ਹੋਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦਾ ਬੀਜੇਪੀ ਨੂੰ ਰਾਹ ਪਿੰਡਾਂ ਵਿੱਚ ਵੜਨ ਦਾ ਆਮ ਆਦਮੀ ਪਾਰਟੀ ਤੋਂ ਹੀ ਮਿਲਿਆ, ਕਿਉਂਕਿ Aam Aadmi Party land pooling policy ਲੈ ਕੇ ਆਈ। ਤਾਂ ਜਿਹੜਾ ਪਹਿਲਾਂ ਬੀਜੇਪੀ ਦਾ ਵਿਰੋਧ ਸੀ, ਹੁਣ ਉਹ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਉਹ ਗੁੱਸਾ ਆਮ ਆਦਮੀ ਪਾਰਟੀ ਖਿਲਾਫ ਹੈ। ਬੇਸ਼ੱਕ ਪਾਲਿਸੀ ਰੱਦ ਵੀ ਹੋ ਗਈ ਹੈ, ਪਰ ਬੀਜੇਪੀ ਨੂੰ ਇੱਕ ਪਿੰਡਾਂ 'ਚ ਵੜਨ ਦਾ ਰਾਹ ਮਿਲ ਗਿਆ, ਪਿੰਡਾਂ 'ਚ ਆ ਕੇ ਕੈਂਪ ਲਾਉਣ ਦਾ ਰਾਹ ਮਿਲ ਗਿਆ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਉਸ ਕੈਂਪਾਂ ਉਹਨਾਂ ਕੈਂਪਾਂ ਨੂੰ ਖਦੇੜਨ ਦੇ ਵਿੱਚ ਲੱਗੀ ਹੋਈ ਹੈ। ਪੰਜਾਬ ਵਿੱਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਸ ਵਕਤ ਪੂਰਾ ਪੇਚਾ ਪਿਆ ਹੋਇਆ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬੀਜੇਪੀ ਵੱਲੋਂ ਪਿੰਡਾਂ ਵਿੱਚ ਲਗਾਏ ਜਾ ਰਹੇ ਕੈਂਪਾਂ ਦੇ ਉੱਤੇ ਹੱਲਾ ਬੋਲ ਰਹੀ ਹੈ ਤੇ ਉਹਨਾਂ ਕੈਂਪਾਂ ਨੂੰ ਖਦੇੜ ਰਹੀ ਹੈ, ਤੇ ਬੀਜੇਪੀ ਆਗੂ ਜਿਹੜਾ ਉੱਥੇ ਮਿਲਦਾ ਉਹਨੂੰ ਫੜ ਕੇ ਥਾਣੇ ਜਾਂ ਡੀਐਸਪੀ ਦਫ਼ਤਰ ਲਿਜਾਇਆ ਜਾ ਰਿਹਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਬੀਜੇਪੀ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਅੰਦਰ ਕੈਂਪ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੀਆਂ ਪ੍ਰਧਾਨ ਮੰਤਰੀ ਦੇ ਨਾਮ ਅਧੀਨ ਜੋ ਯੋਜਨਾਵਾਂ ਹੈ ਜਾਂ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਹੈ, ਉਹਨਾਂ ਤੇ ਲੋਕਾਂ ਦੇ ਫਾਰਮ ਭਰੇ ਜਾ ਰਹੇ ਆ, ਲੋਕਾਂ ਦੀਆਂ ਜਿਹੜੀਆਂ ਸਕੀਮਾਂ ਅਪਲਾਈ ਕੀਤੀਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਮੁੱਖ ਸਕੀਮ ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਜਾਂ ਜਿੰਨੀਆਂ ਵੀ ਯੋਜਨਾਵਾਂ ਕੇਂਦਰ ਸਰਕਾਰ ਦੀਆਂ ਚੱਲ ਰਹੀਆਂ, ਉਹਨਾਂ ਦੇ ਫਾਰਮ ਜਿਹੜੇ ਆ ਉਹ ਪਿੰਡਾਂ 'ਚ ਕੈਂਪ ਲਗਾ ਕੇ ਭਰੇ ਜਾ ਰਹੇ ਆ। ਪਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਸਾਰੇ ਡੀਸੀਆਂ ਨੂੰ ਇਹ ਆਰਡਰ ਕਰ ਦਿੱਤਾ ਹੈ ਵੀਹ ਅੱਠ ਵੀਹ ਅੱਠ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਕੱਲ੍ਹ ਇਹ ਆਰਡਰ ਕੱਢਿਆ ਕਿ ਜਿੱਥੇ ਜਿੱਥੇ ਵੀ, ਮਤਲਬ ਉਹਨਾਂ ਨੇ ਸਿੱਧੇ ਰੂਪ 'ਚ ਇਹ ਨਹੀਂ ਲਿਖਿਆ ਕਿ ਬੀਜੇਪੀ, ਉਹਨਾਂ ਨੇ ਕਿਹਾ ਕਿ digital personal data protection act ਦੋ ਹਜ਼ਾਰ ਤੇਈ ਦੀ ਪਾਲਣਾ ਕੀਤੀ ਜਾਵੇ। ਮਤਲਬ ਉਹਨਾਂ ਨੇ ਕਿਹਾ ਕਿ ਸਾਡੇ ਧਿਆਨ ਤੁਹਾਡੇ ਧਿਆਨ ਵਿੱਚ ਉਪਰੋਕਤ ਵਿਸ਼ੇ ਨੂੰ ਲਿਆਂਦਾ ਹੈ ਤੇ ਤੁਹਾਨੂੰ ਇਹ ਜਾਣਕਾਰੀ ਦੇਣ ਲਈ ਲਿਖ ਰਿਹਾ ਹਾਂ ਕਿ ਸਰਕਾਰ ਨੂੰ ਕੁਝ ਪ੍ਰਾਈਵੇਟ ਆਪਰੇਟਰਾਂ ਵੱਲੋਂ ਸਰਕਾਰੀ ਯੋਜਨਾਵਾਂ ਦੇ ਲਾਭ ਦੇਣ ਦਾ ਨਾਂ ਤੇ ਨਾਗਰਿਕਾਂ ਦਾ ਨਿੱਜੀ ਡਾਟਾ ਇਕੱਠਾ ਕਰਨ ਦੀਆਂ ਸ਼ਿਕਾਇਤਾਂ ਮਿਲੀਆਂ ਹਨ।
ਤੁਹਾਨੂੰ ਪਤਾ ਹੈ ਕਿ Digital Personal Data Protection Act ਦੋ ਹਜ਼ਾਰ ਤੇਈ ਅਧੀਨ ਐਸੀ ਗਤੀਵਿਧੀਆਂ ਸਜ਼ਾਯੋਗ ਅਪਰਾਧ ਹਨ। ਇਸ ਲਈ ਤੁਹਾਨੂੰ ਇਹ ਜਾਂਚਣ ਅਤੇ ਯਕੀਨੀ ਬਣਾਉਣ ਲਈ ਕਿਹਾ ਜਾਂਦਾ ਹੈ ਕਾਨੂੰਨ ਦੇ ਪ੍ਰਬੰਧਾਂ ਦੀ ਪਾਲਣਾ ਪੂਰੀ ਤਰ੍ਹਾਂ ਕੀਤੀ ਜਾਵੇ। ਨਿੱਜੀ ਜਾਣਕਾਰੀ ਬਿਨਾਂ ਅਧਿਕਾਰ ਪ੍ਰਾਪਤ ਵਿਅਕਤੀਆਂ ਜਾਂ ਏਜੰਸੀ ਨਾਲ ਸਾਂਝੀ ਨਾ ਕਰਨ, ਚੌਕਸ ਰਹਿਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਸੂਚਨਾ ਤੁਰੰਤ ਅਧਿਕਾਰੀਆਂ ਨੂੰ ਦੇਣ। ਤਾਂ ਹੁਣ ਪੰਜਾਬ ਵਿੱਚ ਕੀ ਮਾਮਲਾ ਹੈ ਕਿ BJP ਵੱਲੋਂ ਕੈਂਪ ਲਗਾਏ ਜਾ ਰਹੇ ਆ ਕਿ ਕੇਂਦਰ ਦੀਆਂ ਸਕੀਮਾਂ ਅਸੀਂ ਲੋਕਾਂ ਤੱਕ ਪਹੁੰਚਾਉਣੀਆਂ, ਜਿਨ੍ਹਾਂ ਦੇ ਵਿੱਚ ਕਹਿਣਾ ਹੋਵੇ ਕਿ ਦੋ ਹਜ਼ਾਰ ਰੁਪਏ ਜੋ ਕਿਸਾਨਾਂ ਨੂੰ ਮਿਲਦਾ ਹੈ, ਆਯੁਸ਼ਮਾਨ ਕਾਰਡ ਜਾਂ ਕੇਂਦਰ ਦੀਆਂ ਵੱਖਰੀਆਂ ਵੱਖਰੀਆਂ ਸਕੀਮਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਣੀਆਂ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿੱਥੇ ਵੀ ਉਹ ਸਕੀਮਾਂ ਦਾ ਕੈਂਪ ਲਗਾਇਆ ਜਾ ਰਿਹਾ, ਉੱਥੇ ਪੁਲਿਸ ਭੇਜ ਕੇ ਉਸ ਨੂੰ ਖਦੇੜਿਆ ਜਾ ਰਿਹਾ। ਤਾਂ ਪੂਰਾ ਪੇਚ ਫਸਿਆ ਹੋਇਆ, ਜਿਹਨੂੰ ਲੈ ਕੇ BJP ਦੇ ਐਕਟਿੰਗ ਪ੍ਰੈਜ਼ੀਡੈਂਟ ਜਿਹੜੇ ਅਸ਼ਵਨੀ ਸ਼ਰਮਾ ਨੇ ਉਹ ਵੀ ਤੇ ਉਹਨਾਂ ਦੇ ਨਾਲ ਸਾਥੀ ਜਿਹੜੇ ਅੱਜ ਰਾਜਪਾਲ, ਪੰਜਾਬ ਰਾਜਪਾਲ ਨੂੰ ਵੀ ਮਿਲੇ ਆ। ਦੂਜੇ ਪਾਸੇ ਜਿਹੜੇ ਸੁਨੀਲ ਜਾਖੜ ਨੇ ਜੋ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ ਕਿ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਤੇ ਕਾਰਵਾਈ ਕਰਨ ਦੀ ਬਜਾਏ ਭਾਜਪਾ ਦੇ ਵਰਕਰਾਂ ਤੇ ਲੀਡਰਾਂ ਤੇ ਕਾਰਵਾਈ ਕਰ ਰਹੀ ਹੈ, ਘਬਰਾਈ ਹੋਈ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕੀ ਭਗਵੰਤ ਸਿੰਘ ਮਾਨ ਇਹ ਖੁਦ ਕਰ ਰਹੇ ਨੇ ਜਾਂ ਦਿੱਲੀ ਵਾਲੇ ਕਰਵਾ ਰਹੇ ਨੇ। ਤਾਂ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਪੂਰਾ ਫਸਮਾ ਹੋਇਆ। ਜਲੰਧਰ ਗ੍ਰਿਫਤਾਰੀ ਪਈ ਹੈ, ਗਿੱਦੜਬਾਹਾ 'ਚ ਗ੍ਰਿਫਤਾਰੀ ਪਈ ਹੈ, ਮਲੂਕਾ ਪਿੰਡ ਜਿਹੜੇ ਹੈ ਬਠਿੰਡਾ ਰਾਮਪੁਰਾ ਦੇ ਹਲਕਿਆਂ ਦੇ ਵਿੱਚ ਵੀ ਜਿਹੜੀ ਹੈ ਪਰਮਪਾਲ ਕੌਰ ਮਲੂਕਾ ਜਿਹੜੇ ਉਹਨਾਂ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਲੁਧਿਆਣਾ ਵੱਖ-ਵੱਖ ਜਗ੍ਹਾ ਦੇ ਉੱਤੇ ਸਾਰਾ ਮਾਮਲਾ ਚੱਲ ਰਿਹਾ। ਤੇ ਡੀਸੀ ਨੂੰ ਇਸ ਸੰਬੰਧਿਤ ਇਹ ਨਹੀਂ ਕਿ ਉਹਨਾਂ ਦਾ BJP ਦਾ ਨਾਮ ਲੈ ਕੇ, ਬਸ ਇਹ ਕਿਹਾ ਗਿਆ ਕਿ ਜਿੱਥੇ ਵੀ ਇਹ ਚੀਜ਼ ਚੱਲ ਰਹੀ ਹੈ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਪੂਰਾ ਫਸਵਾਂ ਮਾਹੌਲ ਬਣਿਆ ਹੋਇਆ। BJP ਇਹ ਤਰਕ ਦੇ ਰਹੀ ਹੈ ਕਿ ਅਸੀਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ, ਗਰੀਬਾਂ ਦੇ ਭਲਾਈ ਵਾਲੀਆਂ ਸਕੀਮਾਂ ਲੈ ਕੇ ਜਾ ਰਹੇ ਹਾਂ ਤੇ ਆਮ ਆਦਮੀ ਪਾਰਟੀ ਇਹਨਾਂ ਸਕੀਮਾਂ ਨੂੰ ਲਾਗੂ ਕਰਨ ਦੇ ਵਿੱਚ ਫੇਲ ਹੋਈ ਹੈ, ਇਸ ਕਰਕੇ ਅਸੀਂ ਇੱਥੇ ਪਹੁੰਚ ਰਹੇ ਹਾਂ। ਤੇ ਦੂਜੇ ਪਾਸੇ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਤੁਸੀਂ ਤੁਹਾਡੇ ਕੋਲੇ ਮਨਜ਼ੂਰੀ ਨਹੀਂ, ਪੁਲਿਸ ਪਹੁੰਚ ਜਾਂਦੀ ਹੈ ਕਿ ਤੁਹਾਡੇ ਕੋਲੇ ਮਨਜ਼ੂਰੀ ਨਹੀਂ, ਤਾਂ ਅਸੀਂ ਯੋਗ ਨਹੀਂ ਇਹ ਕਰਨ ਦੇ। ਤਾਂ ਇਸ ਤਰੀਕੇ ਦੇ ਨਾਲ ਹੁਣ ਪੂਰੇ ਪੰਜਾਬ ਦੇ ਵਿੱਚ ਇਹ ਪੇਚ ਫਸਿਆ ਹੋਇਆ ਹੈ। BJP ਕਹਿ ਰਹੀ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਘਬਰਾਹਟ ਹੈ, ਆਮ ਆਦਮੀ ਪਾਰਟੀ ਡਰ ਰਹੀ ਹੈ ਕਿ BJP ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ। ਸੋ ਇਹ ਸਾਰਿਆਂ ਦੇ ਵਿੱਚ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਪੂਰਾ ਗਰਮਾਇਆ ਹੋਇਆ। ਦੋ ਸਿਆਸੀ ਪਾਰਟੀਆਂ, ਇੱਕ ਸੱਤਾਧਾਰੀ ਹੈ, ਇੱਕ ਕੇਂਦਰ ਦੇ ਵਿੱਚ ਸੱਤਾ 'ਚ ਬੈਠੀ ਹੈ, ਪਰ ਪੰਜਾਬ ਦੇ ਵਿੱਚ ਸੱਤਾ ਨਾ ਹੋਣ ਕਰਕੇ ਉਹਨਾਂ ਦੇ ਕੈਂਪ ਖਦੇੜੇ ਜਾ ਰਹੇ ਹੈ ਤੇ ਅਫਸਰ ਇਸ ਦੇ ਵਿੱਚ ਫਸ ਗਏ ਹੈ। ਅਫਸਰਾਂ ਨਾਲ ਉਹ ਹੋਈ ਹੈ ਕਿ ਮੌਤ ਨੇੜੇ ਜਾਂ ਘਸੁੰਨ। ਹੁਣ ਘਸੁੰਨ ਤੋਂ ਡਰਦੇ ਆ ਕੈਂਪ ਤਾਂ ਚੁਕਾ ਰਹੇ ਆ, ਪਰ ਡਰ ਮੌਤ ਦਾ ਵੀ ਅਫਸਰਾਂ ਨੂੰ ਕਿ ਇਹ ਨਾ ਹੋਵੇ ਕਿ ਇਹਨਾਂ ਦੇ ਪਿੱਛੇ ਲੱਗ ਕੇ ਕੈਂਪ ਚੁਕਾ ਦਈਏ ਤੇ ਉੱਪਰੋਂ ਕੇਂਦਰ 'ਚ ਬੈਠੀ BJP ਸਾਡੇ ਤੇ ਕੋਈ ਹੋਰ ਹੀ ਕੰਮ ਕਰ ਜਾਵੇ। ਕਿਹੜੇ ਆਈਏਐਸ ਆਈਪੀਐਸ ਅਫਸਰ ਹੈ, ਉਹਨਾਂ ਦੇ ਮਨ ਦੇ ਵਿੱਚ ਡਰ ਵੀ ਬੜਾ ਬਣਿਆ ਹੋਇਆ। ਪਰ ਉਹ ਕਹਿੰਦੇ ਆ ਕਿ ਮੌਤ ਤੇ ਘਸੁੰਨ ਚੋਂ ਜੇ ਕਿਤੇ ਚੁਣਨਾ ਪਵੇ ਤਾਂ ਬੰਦਾ ਕਿਹਨਾਂ ਘਸੁੰਨ ਹੀ ਚੁਣਦਾ ਕਿ ਉਹ ਸਿੱਧਾ ਨੱਕ ਤੇ ਵੱਜੂਗਾ, ਮੌਤ ਜਦੋਂ ਆਊਗੀ ਦੇਖੀ ਜਾਊਗੀ। ਤਾਂ ਹੁਣ ਅਫਸਰਾਂ ਦੀ ਸਥਿਤੀ ਤਾਂ ਬਣੀ ਹੋਈ ਆ ਉਹ, ਪਰ ਆਮ ਆਦਮੀ ਪਾਰਟੀ ਦੀ ਸਥਿਤੀ ਤੇ BJP ਦੀ ਪੂਰੇ ਫਸਵੇਂ ਮੈਚ ਚੱਲ ਰਹੇ ਆ। ਆਮ ਆਦਮੀ ਪਾਰਟੀ ਨੂੰ ਇਹ ਹੈ ਕਿ BJP ਡਾਟਾ ਕਲੈਕਟ ਕਰ ਰਹੀ ਹੈ ਤੇ ਆਉਣ ਵਾਲੀਆਂ ਚੋਣਾਂ ਵਿੱਚ ਜਿਹੜੀਆਂ ਉਹ ਪ੍ਰਭਾਵਿਤ ਹੋਣਗੀਆਂ, ਇਸ ਚੀਜ਼ ਨਾਲ ਸਾਡਾ ਨੁਕਸਾਨ ਹੋਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦਾ BJP ਨੂੰ ਰਾਹ ਪਿੰਡਾਂ ਵਿੱਚ ਵੜਨ ਦਾ ਆਮ ਆਦਮੀ ਪਾਰਟੀ ਤੋਂ ਹੀ ਮਿਲਿਆ, ਕਿਉਂਕਿ Aam Aadmi Party land pooling policy ਲੈ ਕੇ ਆਈ। ਤਾਂ ਜਿਹੜਾ ਪਹਿਲਾਂ BJP ਦਾ ਵਿਰੋਧ ਸੀ, ਹੁਣ ਉਹ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਉਹ ਗੁੱਸਾ ਆਮ ਆਦਮੀ ਪਾਰਟੀ ਖਿਲਾਫ ਹੈ। ਬੇਸ਼ੱਕ ਪਾਲਿਸੀ ਰੱਦ ਵੀ ਹੋ ਗਈ ਹੈ, ਪਰ BJP ਨੂੰ ਇੱਕ ਪਿੰਡਾਂ 'ਚ ਵੜਨ ਦਾ ਰਾਹ ਮਿਲ ਗਿਆ, ਪਿੰਡਾਂ 'ਚ ਆ ਕੇ ਕੈਂਪ ਲਾਉਣ ਦਾ ਰਾਹ ਮਿਲ ਗਿਆ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਉਸ ਕੈਂਪਾਂ ਉਹਨਾਂ ਕੈਂਪਾਂ ਨੂੰ ਖਦੇੜਨ ਦੇ ਵਿੱਚ ਲੱਗੀ ਹੋਈ ਹੈ।